ਸ਼ਹੀਦ ਭਾਈ jaswant singh khalra ji ਦੇ ਉੱਪਰ diljit dosanjh film ਬਣਾ ਰਿਹਾ ਆ ਤੇ ਉਸ ਦਾ ਟ੍ਰੇਲਰ ਜਿਹੜਾ ਆ ਉਹ ਕੱਲ੍ਹ ਨੂੰ ਲਾਂਚ ਹੋ ਜਾਣਾ ਹੈ। ਕੱਲ੍ਹ ਨੂੰ ਤਰੀਕ ਹੈਗੀ ਆ 17 ਜਨਵਰੀ। ਇਸ ਫਿਲਮ ਦੇ ਵਿੱਚ ਬਹੁਤ ਸਾਰੇ ਜਿਹੜੇ ਕਿ ਕੱਟ ਲਗਾਏ ਗਏ ਨੇ। ਭਾਈ jaswant singh khalra ji ਉਹ ਸ਼ਖਸੀਅਤ ਸਨ ਜਿਨ੍ਹਾਂ ਨੂੰ ਇੰਗਲੈਂਡ ਜਾਣ ਦਾ ਮੌਕਾ ਮਿਲਿਆ ਉਸ ਦੌਰ ਦੇ ਵਿੱਚ, ਤੇ ਜੇ ਉਹ ਚਾਹੁੰਦੇ ਤਾਂ ਪੋਲੀਟੀਕਲ ਸਟੇ ਲੈ ਕੇ ਆਪਣੇ ਪਰਿਵਾਰ ਨੂੰ ਸੈਟਲ ਕਰ ਸਕਦੇ ਸੀ, ਪਰ ਉਹਨਾਂ ਨੇ ਨਹੀਂ ਕੀਤਾ। ਫਿਰ ਉਹ ਦੋ ਵਾਰ ਕੈਨੇਡਾ ਵੀ ਗਏ ਨੇ, ਉੱਥੇ ਵੀ ਉਹਨਾਂ ਨੂੰ ਕਿਹਾ ਗਿਆ ਕਿ ਪੋਲੀਟੀਕਲ ਸਟੇ ਲੈ ਲਓ, ਆਪਣੇ ਪਰਿਵਾਰ ਨੂੰ ਸੈੱਟ ਕਰ ਲਓ, ਪਰ ਉਹ ਨਹੀਂ ਉੱਥੇ ਰੁਕੇ। ਇਹ ਗੱਲ ਮੈਂ ਕਰ ਰਿਹਾ ਹਾਂ ਪੰਜਾਬ ਦੇ ਵਿੱਚ 1984 ਤੋਂ ਲੈ ਕੇ 1994 ਵਾਲੇ ਦੌਰ ਦੀ। 1984 ਦੇ ਵਿੱਚ ਜਦੋਂ ਇੰਦਰਾ ਗਾਂਧੀ ਦਾ ਕਤਲ ਹੋ ਜਾਂਦਾ ਆ, ਉਦੋਂ ਪੰਜਾਬ ਦੇ ਹਾਲਾਤ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਸੀਗੇ। ਜੋ ਕੁਝ ਵੀ ਤੁਸੀਂ ਸੁਣਿਆ ਆ ਉਹ ਬਿਲਕੁਲ ਸੱਚ ਸੁਣਿਆ ਆ ਹੁਣ ਤੱਕ ਪੰਜਾਬ ਦੇ ਬਾਰੇ ਕਿ ਕਿਵੇਂ ਨਿਹੱਥੇ ਲੋਕਾਂ ਨੂੰ ਪੁਲਿਸ ਘਰਾਂ ਦੇ ਵਿੱਚੋਂ ਕੱਢ-ਕੱਢ ਕੇ ਮਾਰਦੀ ਰਹੀ ਆ। ਜਿਹੜੇ ਸ਼ੱਕੀ ਵਿਅਕਤੀ ਨੂੰ ਬਿਠਾ ਕੇ ਗੱਡੀ ਦੇ ਵਿੱਚ ਲੈ ਜਾਂਦੇ ਸੀ ਤੇ ਬਾਅਦ ਦੇ ਵਿੱਚੋਂ ਘਰਦਿਆਂ ਨੂੰ ਇਹ ਨਹੀਂ ਸੀ ਪਤਾ ਵੀ ਪੁੱਤ ਨੇ ਵਾਪਸ ਆਉਣਾ ਜਾਂ ਨਹੀਂ ਆਉਣਾ। ਕਈਆਂ ਦੇ ਪਿਓ ਉਸ ਦੌਰ ਦੇ ਵਿੱਚ ਗਏ ਹੋਏ ਅੱਜ ਤੱਕ ਘਰੇ ਵਾਪਸ ਨਹੀਂ ਆਏ, ਅਣਪਛਾਤੀਆਂ ਲਾਸ਼ਾਂ ਬਣ ਕੇ ਰਹਿ ਗਏ। ਭਾਈ jaswant singh khalra ji ਇੱਕ ਵਧੀਆ ਨੌਕਰੀ ਕਰਦੇ ਸਨ ਤੇ ਉਹਨਾਂ ਦਾ ਇੱਕ ਦਿਨ ਮਿੱਤਰ ਗਾਇਬ ਹੋ ਜਾਂਦਾ ਹੈ ਤੇ ਉਹ ਆਪਣੇ ਉਸ ਮਿੱਤਰ ਨੂੰ ਲੱਭਦੇ ਲੱਭਦੇ ਬਹੁਤ ਜਗ੍ਹਾ ਭਾਲ ਕਰਦੇ ਨੇ ਤੇ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚਦੇ ਨੇ ਉੱਥੇ ਪਤਾ ਕਰਨ ਵਾਸਤੇ ਵੀ ਕਿਤੇ ਅਣਪਛਾਤੀ ਲਾਸ਼ ਸਮਝ ਕੇ ਉਸ ਦਾ ਸੰਸਕਾਰ ਤਾਂ ਨਹੀਂ ਹੋਇਆ। ਤੇ ਜਦੋਂ ਉਹ ਉਸ ਸ਼ਮਸ਼ਾਨ ਘਾਟ ਦੇ ਵਿੱਚ, ਜਿਹੜੀ ਕਿ ਅੰਮ੍ਰਿਤਸਰ ਦੀ ਸ਼ਮਸ਼ਾਨ ਘਾਟ ਸੀ, ਜਾ ਕੇ ਰਜਿਸਟਰ ਦੇਖਦੇ ਨੇ, ਉੱਥੇ ਉਹਨਾਂ ਨੂੰ ਪਤਾ ਲੱਗਦਾ ਹੈ ਵੀ ਇੱਥੇ ਤਾਂ ਬਹੁਤ ਸਾਰੀਆਂ ਅਣਪਛਾਤੀਆਂ ਲਾਸ਼ਾਂ ਦਾ ਜਿਹੜਾ ਆ ਸੰਸਕਾਰ ਕੀਤਾ ਜਾਂਦਾ ਆ। ਜਦੋਂ ਉੱਥੇ ਮੁਲਾਜ਼ਮ ਦੇ ਨਾਲ ਗੱਲ ਕਰਦੇ ਨੇ ਤਾਂ ਮੁਲਾਜ਼ਮ ਨੇ ਦੱਸਿਆ ਕਿ ਵੀ ਇੱਥੇ ਹਰ ਰੋਜ਼ ਟਰੱਕ ਭਰ ਕੇ ਕਈ ਵਾਰੀ ਲਾਸ਼ਾਂ ਦਾ ਆਉਂਦਾ ਆ, ਕਈ ਵਾਰੀ 5, ਕਈ ਵਾਰੀ 10 ਤੇ ਕਈ ਵਾਰੀ 4। ਉਸਨੇ ਦੱਸਿਆ ਕਿ ਵੀ ਆਹ ਪੁਲਿਸ ਅਧਿਕਾਰੀਆਂ ਦੇ ਨਾਮ ਲਿਖੇ ਹੋਏ ਨੇ ਤੇ ਪੂਰੀ ਬਕਾਇਦਾ ਡਿਟੇਲ ਲਿਖੀ ਹੋਈ ਆ ਵੀ ਕਿਹੜਾ ਪੁਲਿਸ ਅਧਿਕਾਰੀ ਕਿੰਨੀਆਂ ਲਾਸ਼ਾਂ ਲੈ ਕੇ ਆਇਆ ਆ, ਉਹਨਾਂ ਦਾ ਸੰਸਕਾਰ ਕਿੱਥੇ ਕੀਤਾ ਗਿਆ ਆ, ਇਸ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਗਿਆ ਜਾਂ ਹੋਰ ਪਾਸੇ ਕੀਤਾ ਗਿਆ ਆ। ਉਸੇ ਬੰਦੇ ਨੇ ਦੱਸਿਆ ਕਿ ਅੰਮ੍ਰਿਤਸਰ, ਪੱਟੀ, ਤਰਨਤਾਰਨ ਇਸ ਏਰੀਏ ਦੇ ਵਿੱਚ ਜਿੰਨੀਆਂ ਵੀ ਸ਼ਮਸ਼ਾਨ ਘਾਟਾਂ ਨੇ ਉਹਨਾਂ ਦੇ ਵਿੱਚ ਹਜ਼ਾਰਾਂ ਦੇ ਹਿਸਾਬ ਦੇ ਨਾਲ ਲਾਸ਼ਾਂ ਜਿਹੜੀਆਂ ਆ ਉਹ ਡੇਲੀ ਆਉਂਦੀਆਂ ਨੇ ਤੇ ਉਹਨਾਂ ਦਾ ਸੰਸਕਾਰ ਹੁੰਦਾ ਆ। ਉੱਥੋਂ ਭਾਈ ਖਾਲੜਾ ਜੀ ਦੀ ਜਿਹੜੀ ਜਾਰੀ ਹੋ ਗਈ, ਇੱਕ ਕੋਸ਼ਿਸ਼ ਕਰਨ ਲੱਗੇ ਕਿ ਡਾਟਾ ਇਕੱਠਾ ਕਰਨ ਵਾਸਤੇ, ਤਾਂ ਉਹਨਾਂ ਨੇ ਪਹਿਲਾਂ ਤਾਂ ਉਸ ਰਜਿਸਟਰ ਦੇ ਵਿੱਚੋਂ ਸਾਰਾ ਡਾਟਾ ਨੋਟ ਕੀਤਾ। ਉਸ ਬੰਦੇ ਨੂੰ ਇਹ ਕਹਿ ਕੇ ਕਿ ਉਹ ਕੋਈ ਸਰਕਾਰੀ ਮੁਲਾਜ਼ਮ ਆ ਤੇ ਉਹ ਡਾਟਾ ਜਿਹੜਾ ਆ ਸਾਰਾ ਉਸ ਨੂੰ ਚਾਹੀਦਾ ਆ। ਉਸ ਤੋਂ ਬਾਅਦ ਲਾਗੇ ਲਾਗੇ ਜਿੰਨੀਆਂ ਵੀ ਸ਼ਮਸ਼ਾਨ ਘਾਟਾਂ ਸੀਗੀਆਂ ਸਾਰੀਆਂ ਦੇ ਵਿੱਚੋਂ ਡਾਟਾ ਉਹ ਇਕੱਠਾ ਕਰਦੇ ਗਏ। ਮਿਊਨਸੀਪਲ ਕਾਰਪੋਰੇਸ਼ਨ ਦੇ ਵਿੱਚ ਉੱਥੇ ਉਹਨਾਂ ਨੂੰ ਪਤਾ ਲੱਗਿਆ ਕਿ ਵੀ ਕਿੰਨੀ ਲੱਕੜ ਕਿਹੜੇ ਸ਼ਮਸ਼ਾਨ ਘਾਟ ਦੇ ਵਿੱਚ ਜਾ ਰਹੀ ਆ। ਉੱਥੇ ਇਹ ਵੀ ਪਤਾ ਲੱਗਿਆ ਆ ਕਿ ਜਿਹੜੇ ਲਾਗੇ ਲਾਗੇ ਘਰ ਨੇ ਸ਼ਮਸ਼ਾਨ ਘਾਟਾਂ ਦੇ ਵਿੱਚ ਕਈ ਵਾਰੀ ਅੱਧ ਸੜੀਆਂ ਲਾਸ਼ਾਂ ਜਦੋਂ ਰਹਿ ਜਾਂਦੀਆਂ ਨੇ ਤਾਂ ਮਨੁੱਖਾਂ ਦੇ ਸਰੀਰ ਦੇ ਅੰਗ, ਕਿਸੇ ਦਾ ਹੱਥ, ਕਿਸੇ ਦੀ ਲੱਤ ਜਿਹੜੀ ਆ ਕਿ ਉਹ ਅਕਸਰ ਲੋਕਾਂ ਦੇ ਖੇਤਾਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਉਦੋਂ ਆਮ ਗੱਲ ਹੁੰਦੀ ਸੀ, ਦਰਵਾਜ਼ਿਆਂ ਦੇ ਮੂਹਰੇ ਗਲੀਆਂ ਦੇ ਵਿੱਚੋਂ ਇਹੋ ਜਿਹੀਆਂ ਚੀਜ਼ਾਂ ਮਿਲਣੀਆਂ। ਕਿੰਨਾ ਸਮਾਂ ਉਹ ਭਿਆਨਕ ਹੋਊਗਾ ਵੀ ਜਦੋਂ ਲੋਕਾਂ ਨੂੰ ਇਹ ਚੀਜ਼ਾਂ ਆਪਣੇ ਘਰਾਂ ਦੇ ਬਾਹਰ ਜਾਂ ਖੇਤਾਂ ਦੇ ਵਿੱਚ ਮਿਲਦੀਆਂ ਹੋਣ। ਉਦੋਂ ਮਾਵਾਂ ਪੁੱਤਾਂ ਨੂੰ ਲੁਕੋ ਲੁਕੋ ਕੇ ਰੱਖਦੀਆਂ ਸੀ ਵੀ ਕਿਤੇ ਪੁਲਿਸ ਜਿਹੜੀ ਆ ਉਹ ਚੱਕ ਕੇ ਨਾ ਲੈ ਜਾਵੇ, ਬਾਅਦ ਵਿੱਚ ਪਤਾ ਨਹੀਂ ਪੁੱਤ ਨੇ ਮਿਲਣਾ ਜਾਂ ਨਹੀਂ ਮਿਲਣਾ।
jaswant singh khalra ਨੇ ਜਦੋਂ ਸਬੂਤ ਇਕੱਠੇ ਕੀਤੇ ਤਾਂ ਉਦੋਂ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਜਾਰੀ ਕੀਤੀ। ਉਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਆਹ ਕੁਛ ਭਾਈ ਹੋ ਰਿਹਾ ਤੇ ਜਿਹੜੀ ਪੰਜਾਬ ਪੁਲਿਸ ਆ, KPS Gill, Ajit Singh Sandhu ਤੇ ਹੋਰ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਇੰਜ ਗੁੰਡਾਗਰਦੀ ਕਰ ਰਹੇ ਆ, ਪੰਜਾਬ ਦੇ ਨਿਹੱਥੇ ਲੋਕਾਂ ਨੂੰ ਫੜ ਫੜ ਕੇ ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਨੇ। ਉਸ ਟਾਈਮ ਪੰਜਾਬ ਦਾ ਮੁੱਖ ਮੰਤਰੀ ਬੇਅੰਤ ਸਿੰਘ ਬਣ ਚੁੱਕਿਆ ਸੀ ਤੇ ਉਸਨੇ ਪੂਰੀ ਜਿਹੜੀ ਕਿ ਪਾਵਰ ਪੰਜਾਬ ਪੁਲਿਸ ਨੂੰ ਦਿੱਤੀ ਹੋਈ ਸੀਗੀ ਤੇ ਇਸ ਦਾ ਜਿਹੜਾ ਨਜਾਇਜ਼ ਫਾਇਦਾ ਉਹ ਪੁਲਿਸ ਵਾਲੇ ਚੱਕ ਰਹੇ ਸੀ ਤੇ ਕਈ ਲੋਕੀ ਇਸ ਦੌਰ ਦੇ ਵਿੱਚ ਆਪਣੀਆਂ ਦੁਸ਼ਮਣੀਆਂ ਵੀ ਕੱਢ ਰਹੇ ਸੀ। ਜਿਸ ਦੀ ਕਿਸੇ ਦੀ ਪਿੰਡ ਦੇ ਵਿੱਚ ਕਿਸੇ ਨਾਲ ਵੀ ਲਾਗ ਡਾਟ ਹੁੰਦੀ ਤਾਂ ਉਹ ਇੱਕ ਦੂਸਰੇ ਨੂੰ ਚੁਕਾਉਣ ਦਾ ਕੰਮ ਵੀ ਇਹਨਾਂ ਦਿਨਾਂ ਦੇ ਵਿੱਚ ਪੁਲਿਸ ਨੂੰ ਪੈਸੇ ਦੇ ਕੇ ਸ਼ਰੇਆਮ ਜਿਹੜਾ ਕਿ ਚੱਲਿਆ ਆ। ਜਦੋਂ ਪੁਲਿਸ ਤੇ ਇਲਜ਼ਾਮ ਲੱਗਦੇ ਨੇ, jaswant singh khalra ji press conference ਕਰਦੇ ਨੇ, ਤਾਂ ਅਗਲੇ ਦਿਨ KPS Gill ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ ਤੇ ਉਹਨਾਂ ਨੇ ਇਹਨਾਂ ਸਾਰੇ ਬਿਆਨਾਂ ਨੂੰ ਬੇਬੁਨਿਆਦ ਦੱਸਿਆ, ਝੂਠੇ ਦੱਸਿਆ ਇਹਨਾਂ ਇਲਜ਼ਾਮਾਂ ਨੂੰ ਕਿ ਜੋ ਵੀ ਉਹਨਾਂ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਉਹ ਝੂਠੇ ਨੇ, ਇਦਾਂ ਦਾ ਕੁਝ ਨਹੀਂ ਹੈਗਾ। ਜਿਹੜੇ ਮੁੰਡਿਆਂ ਦਾ ਇਹ ਡਾਟਾ ਲਈ ਫਿਰਦੇ ਨੇ 6017 ਲਾਸ਼ਾਂ ਦਾ, ਉਹ ਤਾਂ ਬਾਹਰਲੇ ਮੁਲਕਾਂ ਦੇ ਵਿੱਚ ਨੇ ਤੇ ਵਧੀਆ ਪੈਸੇ ਕਮਾ ਰਹੇ ਤੇ ਆਪਣੇ ਪਰਿਵਾਰ ਨੂੰ ਭੇਜ ਰਹੇ ਆ। ਉਸ ਤੋਂ ਅਗਲੇ ਦਿਨ ਭਾਈ jaswant singh khalra ji ਨੇ 80 ਪਰਿਵਾਰਾਂ ਸਮੇਤ ਪ੍ਰੈਸ ਕਾਨਫਰੰਸ ਕੀਤੀ ਤੇ ਪੁਲਿਸ ਸਾਹਮਣੇ ਸਬੂਤ ਪੇਸ਼ ਕੀਤੇ ਵੀ ਦੇਖੋ ਵੀ ਆਹ ਪਰਿਵਾਰ ਆ ਝੂਠ ਬੋਲਦਾ ਆ, ਕਿਸੇ ਦਾ ਪਿਓ ਗਿਆ ਵਾ, ਕਿਸੇ ਦੀ ਪੁੱਤ ਗਿਆ ਵਾ, ਕਿਸੇ ਦੀ ਧੀ ਗਿਆ ਵਾ, ਕਿਸੇ ਦੀ ਮਾਂ ਗਿਆ ਵਾ। ਕਿਉਂਕਿ ਘਰ ਦੇ ਵਿੱਚੋਂ ਜਦੋਂ ਪੁਲਿਸ ਵਾਲੇ ਇੱਕ ਜੀਅ ਨੂੰ ਚੱਕਦੇ ਸੀ ਤਾਂ ਦੂਸਰਾ ਘਰ ਦਾ ਜੀ ਉਸ ਨੂੰ ਲੱਭਣ ਵਾਸਤੇ ਗਿਆ ਹੋਇਆ, ਉਹ ਵੀ ਜਿਹੜੇ ਕਿ ਵਾਪਸ ਨਹੀਂ ਸੀ ਆਉਂਦੇ, ਰਸਤੇ ਦੇ ਵਿੱਚੋਂ ਹੀ ਖੁਰਦ-ਬੁਰਦ ਉਹਨਾਂ ਨੂੰ ਕਰ ਦਿੱਤਾ ਜਾਂਦਾ ਸੀ। ਜਦੋਂ ਇਹਨਾਂ ਨੇ ਸਬੂਤ ਪੇਸ਼ ਕੀਤੇ ਤਾਂ ਉਦੋਂ ਪੁਲਿਸ ਜਿਹੜੀ ਪੂਰੀ ਪੁਲਿਸ ਸੀਗੀ ਉਹਨਾਂ ਦੀ ਹੁਣ ਨਿਗਾਹ ਭਾਈ jaswant singh khalra ਤੇ ਸੀਗੀ ਤੇ ਉਹ ਉਹਨਾਂ ਨੂੰ ਚੱਕਣਾ ਚਾਹੁੰਦੇ ਸੀ। ਉਹ ਚਾਹੁੰਦੇ ਸੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਦਾ ਮੂੰਹ ਜਿਹੜਾ ਆ ਬੰਦ ਕੀਤਾ ਜਾਵੇ। jaswant singh khalra ji human right Akali Dal wing ਦੇ ਪ੍ਰਧਾਨ ਸੀ, ਜਿਸ ਦੀ ਵਜ੍ਹਾ ਕਰਕੇ ਪੁਲਿਸ ਵਾਲੇ ਇਹਨਾਂ ਨੂੰ ਛੇਤੀ ਹੱਥ ਨਹੀਂ ਸੀ ਪਾ ਰਹੇ। ਉਹ ਡਰਦੇ ਸੀ ਕਿਤੇ ਮਾਮਲਾ ਖਰਾਬ ਨਾ ਹੋ ਜਾਵੇ ਤੇ jaswant singh khalra ji ਨੂੰ ਇਹ ਭਲੀ ਭਾਂਤੀ ਪਤਾ ਸੀ ਕਿ ਪੁਲਿਸ ਵਾਲੇ ਉਹਨਾਂ ਨੂੰ ਚੱਕਣ ਵਾਸਤੇ ਫਿਰਦੇ ਨੇ। ਉਦੋਂ ਹੀ ਇਹ ਯੂਕੇ ਦਾ ਦੌਰਾ ਕਰਦੇ ਨੇ, ਇਹਨਾਂ ਦੇ ਭਰਾ ਵੱਲੋਂ ਇਹਨਾਂ ਨੂੰ ਇਨਵੀਟੇਸ਼ਨ ਭੇਜਿਆ ਜਾਂਦਾ ਆ। ਉੱਥੇ ਜਾ ਕੇ ਇਹ ਉੱਥੋਂ ਦੀ ਪਾਰਲੀਮੈਂਟ ਦੇ ਵਿੱਚ ਸਾਰੇ ਸਬੂਤ ਪੇਸ਼ ਕਰਦੇ ਨੇ, ਦੱਸਦੇ ਨੇ ਕਿ ਪੰਜਾਬ ਦੇ ਵਿੱਚ ਕੀ ਕੁਛ ਹੋ ਰਿਹਾ ਹੈ ਤੇ ਉੱਥੋਂ ਇਹ ਅਖਬਾਰਾਂ ਰਸਾਲਿਆਂ ਦੇ ਵਿੱਚ ਆਪਣੀਆਂ ਖਬਰਾਂ ਵੀ ਲਗਵਾਉਂਦੇ ਰਹੇ, ਜੋ ਵੀ ਪੰਜਾਬ ਦੇ ਵਿੱਚ ਹੋ ਰਿਹਾ ਸੀ ਦੁਨੀਆ ਦੀਆਂ ਨਜ਼ਰਾਂ ਦੇ ਵਿੱਚ ਲਿਆਉਂਦੇ ਰਹੇ। ਜਦੋਂ ਇਹ ਪੰਜਾਬ ਵਾਪਸ ਆਏ ਉਦੋਂ ਫਿਰ ਇਹ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਜਾ ਜਾ ਕੇ ਡਾਟਾ ਇਕੱਠਾ ਕਰਨ ਦੇ ਵਿੱਚ ਲੱਗੇ ਹੋਏ ਸੀ ਕਿ ਕਿਹੜੇ ਘਰ ਦੇ ਵਿੱਚੋਂ ਕੌਣ ਗਿਆ ਵਾ, ਮੁੰਡਾ ਗਿਆ ਵਾ ਜਾਂ ਕੁੜੀ ਜਾਂ ਪਿਓ ਜਾਂ ਪੁੱਤ, ਤਾਂ ਇਹ ਪੂਰਾ ਡਾਟਾ ਲਿਖਦੇ ਸੀ। ਤਾਂ ਇਹ ਕਿਤੇ ਨਾ ਕਿਤੇ ਸਰਕਾਰ ਨੂੰ ਰੜਕਣ ਲੱਗ ਗਏ ਸੀ, ਸਰਕਾਰੀ ਮੁਲਾਜ਼ਮਾਂ ਨੂੰ ਰੜਕਣ ਲੱਗ ਗਏ ਸੀ ਵੀ ਜੋ ਇਹ ਕਰ ਰਿਹਾ ਆ ਇਹ ਗਲਤ ਕਰ ਰਿਹਾ ਆ। ਪਰ ਇਹ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਲੱਗੇ ਰਹਿੰਦੇ ਸੀ, ਨਾਲ ਇਹਨਾਂ ਦੇ ਸਾਥੀ ਵੀ ਇਸ ਕੰਮ ਦੇ ਵਿੱਚ ਇਹਨਾਂ ਦਾ ਸਾਥ ਦਿੰਦੇ ਸੀ। ਉਸ ਤੋਂ ਬਾਅਦ ਇਹ ਕੈਨੇਡਾ ਦੋ ਵਾਰੀ ਜਾਂਦੇ ਨੇ ਤੇ ਦੋਨੇ ਵਾਰੀ ਇਹਨਾਂ ਦੀਆਂ ਜਿਹੜੀਆਂ ਸਪੀਚਾਂ ਨੇ ਉਹ ਤੁਸੀਂ YouTube ਦੇ ਉੱਪਰ ਜਦੋਂ ਭਾਈ jaswant singh khalra ਲਿਖੋਗੇ, ਤੁਹਾਡੇ ਸਾਹਮਣੇ ਇਹਨਾਂ ਦੀ ਸਪੀਚ ਆ ਜਾਊਗੀ। ਹਰ ਇੱਕ ਨੌਜਵਾਨ ਨੂੰ ਅਪੀਲ ਆ ਕਿ ਇਹਨਾਂ ਦੀ ਇੱਕ ਵਾਰੀ ਸਪੀਚ ਜਿਹੜੀ ਆ ਉਹ ਜ਼ਰੂਰ ਸੁਣਿਓ ਆਪਣੀ ਜ਼ਿੰਦਗੀ ਚੋਂ 20 ਕੁ ਮਿੰਟ ਕੱਢ ਕੇ। 20 ਕੁ ਮਿੰਟ ਦੀ ਉਹ ਸਪੀਚ ਆ, ਤੁਹਾਨੂੰ ਸਾਰੀ ਸੱਚਾਈ ਜਿਹੜੀ ਹੈ ਪਤਾ ਲੱਗ ਜੂਗੀ। ਜ਼ਿਆਦਾ ਜਾਣਕਾਰੀ ਤੁਹਾਨੂੰ ਅਜਮੇਰ ਸਿੰਘ ਦੀ ਕਿਤਾਬ ਚੋਂ ਵੀ ਪਤਾ ਲੱਗ ਜੂਗੀ, ਜਿਹੜਾ ਕਿ ਹੈਗੀ ਹੈ ਸ਼ਹੀਦ ਭਾਈ jaswant singh khalra ji। ਜਿਹੜੀ ਇਹ ਸਟੋਰੀ ਮੈਨੂੰ ਪਤਾ ਹੈ, ਮੈਂ ਇਹ ਕਿਤਾਬ ਪੜ੍ਹੀ ਸੀ ਤੇ ਉੱਥੋਂ ਮੈਂ ਸਾਰਾ ਡਾਟਾ ਜਿਹੜਾ ਆ ਇਹ ਇਕੱਠਾ ਕੀਤਾ ਜੋ ਵੀਡੀਓ ਮੈਂ ਬਣਾ ਰਿਹਾ ਹਾਂ। ਆਪਾਂ ਸਟੋਰੀ ਅੱਗੇ ਤੋਰਦੇ ਹਾਂ। ਜਦੋਂ ਇਹ ਪੰਜਾਬ ਵਾਪਸ ਆਉਂਦੇ ਨੇ ਕੈਨੇਡਾ ਤੋਂ, ਸਾਰਾ ਭਾਸ਼ਣ ਦੇਖ ਕੇ ਤੁਸੀਂ YouTube ਤੇ ਦੇਖ ਲਿਓ ਜੋ ਕੁਛ ਇਹਨਾਂ ਨੇ ਦੱਸਿਆ। ਉੱਥੋਂ ਦੀ ਪਾਰਲੀਮੈਂਟ ਦੇ ਵਿੱਚ ਵੀ ਇਹਨਾਂ ਨੇ ਸਾਰੇ ਸਬੂਤ ਪੇਸ਼ ਕੀਤੇ ਵੀ ਜੋ ਪੰਜਾਬ ਦੇ ਵਿੱਚ ਹੋ ਰਿਹਾ ਆ। ਤਾਂ ਜਦੋਂ ਇਹ ਪੰਜਾਬ ਦੇ ਵਿੱਚ ਵਾਪਸ ਆਏ, ਉਸ ਟਾਈਮ KPS Gill, Ajit Singh Sandhu, Kuldeep Singh ਤੇ ਹੋਰ ਪੁਲਿਸ ਮੁਲਾਜ਼ਮ ਗੁੱਸੇ ਦੇ ਵਿੱਚ ਸੀਗੇ ਤੇ ਉਹ ਇਹਨਾਂ ਨੂੰ ਚੱਕਣਾ ਚਾਹੁੰਦੇ ਸੀ ਤੇ ਉਹਨਾਂ ਨੇ ਪਲਾਨ ਬਣਾਇਆ 6 ਸਤੰਬਰ 1995 ਨੂੰ, ਜਦੋਂ ਇਹ ਆਪਣੇ ਘਰ ਦੇ ਬਾਹਰ ਆਪਣੀ ਗੱਡੀ ਧੋ ਰਹੇ ਸੀ। ਇਹਨਾਂ ਦੀ ਪਤਨੀ ਬੀਬੀ ਪਰਮਜੀਤ ਕੌਰ ਖਾਲੜਾ ਜੀ ਉਹ ਨੌਕਰੀ ਕਰਦੇ ਸੀ। ਜਦੋਂ ਉਹ ਨੌਕਰੀ ਤੇ ਚੱਲ ਗਏ, ਬੱਚੇ ਇਹਨਾਂ ਦੇ ਦੋ, ਇੱਕ ਮੁੰਡਾ ਤੇ ਇੱਕ ਕੁੜੀ, ਉਹ ਜਦੋਂ ਸਕੂਲ ਚੱਲ ਗਏ ਤੇ ਬਾਅਦ ਦੇ ਵਿੱਚੋਂ ਇਹ ਜਦੋਂ ਗੱਡੀ ਧੋ ਰਹੇ ਸੀ ਤਾਂ ਇੱਕ ਜਿਪਸੀ ਤੇ ਇੱਕ ਕਾਰ ਬਿਨਾਂ ਨੰਬਰ ਪਲੇਟ ਵਾਲੀ ਆਈ, 6-7 ਮੁਲਾਜ਼ਮ ਉਤਰੇ, ਉਹਨਾਂ ਨੇ ਇਹਨਾਂ ਨੂੰ ਧੱਕੇ ਦੇ ਨਾਲ ਗੱਡੀ ਦੇ ਵਿੱਚ ਬਿਠਾ ਲਿਆ ਤੇ ਇਹ ਸਭ ਕੁਝ ਹੁੰਦਾ ਦੇਖਿਆ ਨਾਲ ਦੇ ਗੁਆਂਢੀ ਨੇ, ਉਹਨੇ ਰੌਲਾ ਪਾਇਆ ਜਦ ਤੱਕ ਗੱਡੀ ਨਿਕਲ ਚੁੱਕੀ ਸੀ। ਫਿਰ ਇਹ ਕਬੀਰ ਪਾਰਕ ਦੇ ਕੋਲ ਦੀ ਨਿਕਲੇ ਤਾਂ ਉੱਥੇ ਵੀ ਇੱਕ ਇਹਨਾਂ ਦੇ ਦੋਸਤ ਨੇ ਦੇਖਿਆ ਕਿ ਭਾਈ ਖਾਲੜਾ ਜੀ ਨੂੰ ਲਿਜਾਇਆ ਜਾ ਰਿਹਾ ਮੁਲਾਜ਼ਮਾਂ ਵੱਲੋਂ। ਬੀਬੀ ਪਰਮਜੀਤ ਜੀ ਤੱਕ ਇਹ ਖਬਰ ਪਹੁੰਚਾਈ ਗਈ ਕਿ ਵੀ ਕਿਵੇਂ ਪੁਲਿਸ ਧੱਕੇ ਦੇ ਨਾਲ ਉਹਨਾਂ ਨੂੰ ਚੱਕ ਕੇ ਲੈ ਗਈ ਹੈ ਭਾਈ ਖਾਲੜਾ ਜੀ ਨੂੰ। ਤੇ ਬੀਬੀ ਪਰਮਜੀਤ ਕੌਰ ਜੀ ਨੇ ਜਦੋਂ ਕਾਰਵਾਈ ਕੀਤੀ ਨਾਲ ਉਹਨਾਂ ਦੇ ਦੋਸਤਾਂ ਨੂੰ ਲੈ ਕੇ, ਤਾਂ ਪੁਲਿਸ ਨੇ ਕੋਈ ਵੀ ਹੱਥ ਪੱਲਾ ਨਹੀਂ ਫੜਾਇਆ ਤੇ ਉਹਨਾਂ ਤੇ ਟੌਰਚਰ ਜਿਹੜਾ ਆ ਉਹ ਸ਼ੁਰੂ ਹੋ ਗਿਆ ਸੀ ਤੇ ਬੀਬੀ ਖਾਲੜਾ ਜੀ ਵੱਲੋਂ ਲੱਖ ਰੁਪਈਆ ਇਨਾਮ ਵੀ ਰੱਖ ਦਿੱਤਾ ਗਿਆ ਸੀ ਜੇਕਰ ਕੋਈ ਭਾਈ jaswant singh khalra ji ਦਾ ਪਤਾ ਦੱਸੂਗਾ ਵੀ ਕਿੱਥੇ ਨੇ ਕਿੱਥੇ ਨਹੀਂ ਹੈਗੇ। ਤੇ ਪੁਲਿਸ ਅੰਦਰ ਖਾਤੇ ਉਹਨਾਂ ਨੂੰ ਟੌਰਚਰ ਕੀਤਾ ਜਾ ਰਿਹਾ ਸੀਗਾ। KPS Gill, Ajit Singh Sandhu ਤੇ ਹੋਰ ਪੁਲਿਸ ਮੁਲਾਜ਼ਮ ਦਿਨ ਰਾਤ ਇੱਕ ਕਰ ਰਹੇ ਸੀਗੇ ਉਹਨਾਂ ਨੂੰ ਟੌਰਚਰ ਕਰਨ ਦੇ ਵਿੱਚ। ਕੁਲਦੀਪ ਸਿੰਘ ਇੱਕ ਪੁਲਿਸ ਦਾ ਟੌਟ ਸੀਗਾ ਜਿਸ ਨੂੰ ਪੂਰੀ ਜ਼ਿੰਮੇਵਾਰੀ ਦਿੱਤੀ ਹੋਈ ਸੀ ਕਿ jaswant singh khalra ji ਮਰਨੇ ਨਹੀਂ ਚਾਹੀਦੇ, ਆਪਾਂ ਇਹਨਾਂ ਦੇ ਬਿਆਨ ਲੈਣੇ ਆ ਤਾਂ ਜੋ ਇਹ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਇਹ ਦੱਸਣ ਕਿ ਜੋ ਮੈਂ ਡਾਟਾ ਇਕੱਠਾ ਕੀਤਾ ਆ ਉਹ ਗਲਤ ਆ ਤੇ ਪੰਜਾਬ ਪੁਲਿਸ ਸਹੀ ਆ। ਪਰ ਇਹ ਆਪਣੇ ਬਿਆਨਾਂ ਤੇ ਅੜੇ ਰਹੇ। ਇਹਨਾਂ ਨੇ ਕਿਹਾ ਵੀ ਮੈਂ ਆਪਣੇ ਬਿਆਨ ਜਿਹੜੇ ਆ ਉਹ ਨਹੀਂ ਬਦਲ ਸਕਦਾ, ਜੋ ਸੱਚ ਹੈ ਉਹ ਸੱਚ ਹੈ, ਜਿਹੜਾ ਝੂਠ ਆ ਉਹ ਝੂਠ ਆ। ਤੇ ਇੰਜ ਹੀ ਇਹਨਾਂ ਨੂੰ 10-15 ਦਿਨ ਤੱਕ ਜਿਹੜਾ ਕਿ ਜਲੀਲ ਕਰਦੇ ਰਹੇ, ਕੁੱਟਮਾਰ ਕੀਤੀ ਗਈ। ਤਾਂ ਇਹਨਾਂ ਨੂੰ ਅਜੀਤ ਸਿੰਘ ਸੰਧੂ ਦੀ ਕੋਠੀ ਦੇ ਵਿੱਚ ਪੇਸ਼ ਕੀਤਾ ਗਿਆ। ਉੱਥੇ ਹੋਰ ਵੀ ਪੁਲਿਸ ਮੁਲਾਜ਼ਮ ਸੀ। ਤਾਂ ਉਸ ਦਿਨ ਇਹਨਾਂ ਨੂੰ ਸ਼ਾਮਾਂ ਨੂੰ ਲਿਆ ਕੇ ਝਬਾਲ ਏਰੀਏ ਦੇ ਥਾਣੇ ਦੇ ਵਿੱਚ ਇਹਨਾਂ ਨੂੰ ਉੱਥੇ ਦੋ ਗੋਲੀਆਂ ਜਿਹੜੀਆਂ ਆ ਮਾਰ ਦਿੱਤੀਆਂ ਗਈਆਂ ਤੇ ਕੁਲਦੀਪ ਸਿੰਘ ਨੇ ਇਹ ਜਿਹੜੀਆਂ ਗੋਲੀਆਂ ਨੇ ਆਪਣੇ ਕੰਨਾਂ ਦੇ ਨਾਲ ਸੁਣੀਆਂ।
ਤੇ ਉਹਨਾਂ ਨੇ ਹੀ ਅੱਗੇ ਜਾ ਕੇ ਬਿਆਨ ਦਿੱਤੇ ਕਿ ਭਾਈ jaswant singh khalra ji ਨੂੰ ਇਸ ਥਾਣੇ ਦੇ ਵਿੱਚ ਜਿਹੜਾ ਕਿ ਗੋਲੀਆਂ ਮਾਰੀਆਂ ਗਈਆਂ। ਕੁਲਦੀਪ ਸਿੰਘ ਨੇ ਬਿਆਨ ਤਾਂ ਦਿੱਤੇ, ਉਸ ਦੀ ਅਜੀਤ ਸਿੰਘ ਸੰਧੂ ਦੇ ਨਾਲ ਤੇ ਕੇਪੀਐਸ ਗਿੱਲ ਦੇ ਨਾਲ ਕਿਸੇ ਗੱਲੋਂ ਲੜਾਈ ਹੋ ਗਈ ਸੀ ਤੇ ਉਹਨਾਂ ਨੇ ਫਿਰ ਐਜ਼ ਏ ਗਵਾਹ ਕਾਫੀ ਕੁਝ ਜਿਹੜਾ ਆ ਉਹ ਦੱਸਿਆ ਸੁਪਰੀਮ ਕੋਰਟ ਦੇ ਵਿੱਚ। ਤੇ ਕੇਪੀਐਸ ਗਿੱਲ ਦੀ ਜਿਹੜੀ ਕਿ ਮੌਤ ਹੋ ਚੁੱਕੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਕੋਈ ਰਾਗੀ ਤੇ ਕੋਈ ਗ੍ਰੰਥੀ ਵੀ ਉਹਨਾਂ ਦੇ ਭੋਗ ਦੇ ਉੱਪਰ ਨਹੀਂ ਗਿਆ ਤੇ ਬਹੁਤ ਸਾਰੇ ਹੋਦਾਂ ਦਾ ਲੋਕਾਂ ਨੇ ਜਾਣਾ ਹੀ ਕੀ ਸੀਗਾ ਭੋਗ ਦੇ ਉੱਪਰ। ਅਜੀਤ ਸਿੰਘ ਸੰਧੂ ਨੇ ਸੁਸਾਈਡ ਕਰ ਲਿਆ ਟ੍ਰੇਨ ਦੇ ਮੂਹਰੇ ਛਾਲ ਮਾਰ ਕੇ ਤੇ ਬਾਕੀ ਜਿਹੜੇ ਹੋਰ ਨਾਲ ਦੋਸ਼ੀ ਸੀਗੇ, ਜਿਨ੍ਹਾਂ ਨੇ ਕੁੱਟਮਾਰ ਕੀਤੀ, ਜਿਨ੍ਹਾਂ ਨੇ ਤਸ਼ੱਦਦ ਢਾਇਆ, ਉਹਨਾਂ ਦੇ ਨਾਮ ਵੀ ਕੁਲਦੀਪ ਸਿੰਘ ਵੱਲੋਂ ਦੱਸੇ ਗਏ ਤੇ ਉਹਨਾਂ ਨੂੰ ਕਿਸੇ ਨੂੰ ਉਮਰ ਕੈਦ ਹੋ ਗਈ ਹੈ ਤੇ ਕਿਸੇ ਨੂੰ ਕੋਈ ਇਸ ਦੁਨੀਆ ਤੇ ਨਹੀਂ ਰਿਹਾ। ਤੇ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਇਹ ਕੇਸ ਗਿਆ ਤੇ ਉਦੋਂ ਹੀ ਸਾਰੇ ਜਿਹੜੇ ਆ ਕੇ ਇਹ ਮਾਮਲੇ ਸਾਰਾ ਜਿਹੜੇ ਕਿ ਕੇਸ ਸੁਲਝਾਇਆ ਗਿਆ ਤੇ ਸੁਪਰੀਮ ਕੋਰਟ ਵੱਲੋਂ ਪਰਿਵਾਰਾਂ ਨੂੰ ਮੁਆਵਜ਼ਾ ਵੀ ਦਿੱਤਾ ਗਿਆ। ਜਿਹੜੇ ਸਬੂਤ ਇਹਨਾਂ ਨੇ ਇਕੱਠੇ ਕੀਤੇ ਹੋਏ ਸੀਗੇ ਉਹ ਲਾਸਟ ਦੇ ਵਿੱਚ ਜਾ ਕੇ ਕੰਮ ਆਏ। ਭਾਈ jaswant singh khalra ji ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ ਆ, ਕਿਉਂਕਿ ਹਰ ਇੱਕ ਇਨਸਾਨ ਆਪਣੇ ਪਰਿਵਾਰ ਬਾਰੇ ਸੋਚਦਾ ਹੈ, ਉਹਨਾਂ ਨੂੰ ਸੈੱਟ ਕਰਨ ਬਾਰੇ ਸੋਚਦਾ ਆ। ਜਿੱਥੇ ਇਹਨਾਂ ਦੇ ਕੋਲ ਜ਼ਿੰਦਗੀ ਦੇ ਵਿੱਚ ਤਿੰਨ ਮੌਕੇ ਸੀਗੇ, ਜੇ ਇਹ ਚਾਹੁੰਦੇ ਆਪਣੇ ਪਰਿਵਾਰ ਨੂੰ ਸੈੱਟ ਕਰ ਸਕਦੇ ਸੀ, ਉਹਨਾਂ ਨੇ ਲੈਣਾ ਕੀ ਸੀ, ਪਰ ਉਹਨਾਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਇਹ ਸਾਰਾ ਕੁਝ ਲੜਿਆ, ਆਪਣੀ ਜ਼ਿੰਦਗੀ ਦਾਅ ਤੇ ਲਾਈ। ਤੇ ਤੁਸੀਂ ਜਦੋਂ ਭਾਸ਼ਣ ਵੀ ਕੈਨੇਡਾ ਵਾਲਾ ਸੁਣੋਗੇ, ਉਹਦੇ ਵਿੱਚ ਵੀ ਉਹ ਸ਼ਹਾਦਤ ਦੀਆਂ ਗੱਲਾਂ ਕਰ ਰਹੇ ਆ ਤੇ ਉਹ ਕਹਿੰਦੇ ਕਿ ਤੁਸੀਂ ਸ਼ਹਾਦਤ ਮੰਗਿਆ ਕਰੋ ਗੁਰੂ ਮਹਾਰਾਜ ਤੋਂ, ਨਾ ਕਿ ਸੁੱਖ ਸ਼ਾਂਤੀ ਪੈਸਾ ਧਨ ਮੰਗਿਆ ਕਰੋ। ਇੱਦਾਂ ਦੀਆਂ ਗੱਲਾਂ ਬਾਤਾਂ ਹੋ ਜਾਂਦੀਆਂ ਨੇ ਤੇ ਇਹ ਜਿਹੜੇ ਕੌਮ ਦੇ ਹੀਰੇ ਨਾ ਭੁੱਲਣ ਯੋਗ ਨੇ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਜੇਕਰ ਤੁਸੀਂ ਸ਼ੇਅਰ ਕਰੋਗੇ ਹੌਸਲਾ ਵਧੂਗਾ, ਲੋਕਾਂ ਤੱਕ ਆਵਾਜ਼ ਪਹੁੰਚੂਗੀ ਤੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵਧੀਆ ਵਧੀਆ ਵੀਡੀਓ ਇੱਦਾਂ ਦੀਆਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਬਹੁਤ ਬਹੁਤ ਸ਼ੁਕਰੀਆ।